ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਮੇਰੇ ਵੱਲੋਂ। ਅਸੀਂ ਕਰ ਰਹੇ ਹਾਂ ਹੇਮਕੁੰਟ ਸਾਹਿਬ ਯਾਤਰਾ ਦੀ ਤਿਆਰੀ। ਸਾਡਾ ਉੱਦਣ ਸਰਵਿਸ ਵਗੈਰਾ ਹੋ ਗਈ ਸਾਰੀ, ਟੇਪ ਟੂਪ ਹੋ ਗਈ ਤੇ ਸਾਡੇ ਰਹਿ ਗਏ ਦੋ ਤਿੰਨ ਸਟਿੱਕਰ। ਹੁਣ ਅਸੀਂ ਉਹ ਲਵਾਉਣੇ, ਤੁਹਾਨੂੰ ਵਿਖਾਉਣੇ ਅਗਲੇ। ਪਰਸੋਂ ਅਸੀਂ ਬੁਲਟ ਦੀ ਸਰਵਿਸ ਤੇ ਟੇਪ ਵਗੈਰਾ ਕਰਾਈ ਸੀ ਤੇ ਸਾਡਾ ਕੰਮ ਦੋ ਰਹਿ ਗਏ ਸੀ, ਟੇਪ ਟੂਪ ਸਟਿੱਕਰ ਲਵਾਉਣਾ ਰਹਿ ਗਿਆ ਸਾਡਾ ਤੇ ਇੱਕ ਕਲੱਚ ਬਦਲਾਉਣਾ ਰਹਿ ਗਿਆ ਵਾ। ਅੱਜ ਵੇਖਨੇ ਜੇ ਕੋਲ ਟਾਈਮ ਹੈਗਾ ਕਰਾ ਲੈਨੇ ਆਂ, ਉਦਣ ਕੋਲ ਟਾਈਮ ਨਹੀਂ ਹੈਗਾ ਸੀ। ਸਵੇਰੇ 11 ਵਜੇ ਤੋਂ ਲੈ ਕੇ 5 ਵਜੇ ਤੱਕ ਲੱਗੇ ਰਹੇ। ਅੱਜ ਟਾਈਮ ਹੋਊਗਾ ਤਾਂ ਸਹੀ ਕਰਾ ਲਾਂਗੇ। ਆਹ ਵੀਰ ਕੋਲ ਅਸੀਂ ਉਦਣ ਸਰਵਿਸ ਕਰਾਈ ਸੀ ਤੇ ਸਾਡਾ ਨਾ ਕਲੱਚ ਦਾ ਥੋੜ੍ਹਾ ਜਿਹਾ ਪੰਗਾ ਪੈ ਗਿਆ, ਟਾਈਟ ਹੋ ਗਿਆ ਕਲੱਚ। ਹੁਣ ਘਰੇ ਬਫਿੰਗ ਬੁਫਿੰਗ ਕੀਤੀ ਨਾ ਬੁਲਟ ਦੀ, ਤਾਂ ਕਰਕੇ।
ਆ ਵੀ ਟਾਈਮ ਨਾਲ ਆ ਗਏ, ਨਹੀਂ ਤਾਂ ਇਹਨੇ ਪਲੇਟਾਂ ਉਡਾ ਦੇਣੀਆਂ।
ਬੜਾ ਟਾਈਟ ਹੋ ਗਿਆ, ਕਹਿੰਦਾ ਸਹੀ ਚੱਲਣ ਨਹੀਂ ਡਿਆ। ਇੱਥੇ ਅਸੀਂ ਆਪਣਾ ਬੁਲਟ ਚੈੱਕ ਕਰਾਉਣ ਆਏ ਤੇ ਇੱਥੇ ਸਾਨੂੰ ਮਿਲਿਆ ਸਾਡੇ ਚਾਚੇ ਦਾ ਮੁੰਡਾ, ਜਿਹੜਾ ਜਾਣਾ ਯਾਤਰਾ ਨਾਲ। ਬਾਬਾ ਜੀ, ਕੀ ਆ, ਸ਼ਰਮਾਈ ਜਾਂਦੇ ਜੇ? ਠੀਕ ਠਾਕ ਜੇ? ਤੇ ਹੁਣ ਅਸੀਂ ਚੱਲੇ ਆਪਣੀ ਕਲੱਚ ਵਾਲੀ ਤਾਰ ਲੈਣ ਤੇ ਆਪਾਂ ਚੱਲੇ ਹੁਣ ਆਪਣਾ ਬੁਲਟ ਛੱਡ ਕੇ ਪੈਸ਼ਨ ਤੇ। ਹੁਣ ਆਹ ਵੀਰ ਨੇ ਪੈਸ਼ਨ ਨਵਾਂ ਲਿੱਤਾ ਸਪੈਸ਼ਲ ਯਾਤਰਾ ਕਰਕੇ। ਅਸੀਂ ਬੁਲਟ ਦੀ ਕਲੱਚ ਤਾਰ ਚੇਂਜ ਕਰਾਉਣ ਲੱਗੇ ਸੀ ਤੇ ਉਹ ਵੀਰ ਕੋਲ ਹੈਗੀ ਨਹੀਂ ਸੀ। ਅਸੀਂ ਫਿਰ ਆਹ ਦੁਕਾਨ ਕਿਸੇ ਤੋਂ ਫੜ ਕੇ ਲਿਆਂਦੀ ਆ ਤੇ ਰਾਹ 'ਚ ਆ ਗਿਆ ਮੀਂਹ, ਅਸੀਂ ਇੱਥੇ ਖਲੋ ਗਏ ਆ। ਤੇ ਆਹ ਦੋ ਵੀਰ ਸਾਡੇ ਆਹ ਖਲੋਤੇ ਆ। ਮੌਸਮ ਬਹੁਤ ਵਧੀਆ ਆ, ਪਰ ਸਾਡਾ ਕੰਮ ਖਰਾਬ ਹੋ ਰਿਹਾ ਨਾ। ਇਸ ਟਾਈਮ ਅਸੀਂ ਫਸ ਚੁੱਕੇ ਆਂ। ਮੀਂਹ ਦੇਖੋ ਕਿੱਡੀ ਤੇਜ਼ ਹੋ ਗਿਆ। ਸਵੇਰ ਦੇ ਅਸੀਂ ਘਰ ਚੰਗੇ ਭਲੇ ਬੈਠੇ ਸੀ, ਕੋਈ ਸਵੇਰ ਦਾ ਮੀਂਹ ਮੂੰਹ ਨਹੀਂ ਹੈਗਾ ਸੀ ਤੇ ਅਸੀਂ ਹੁਣੇ ਘਰੋਂ ਨਿਕਲੇ ਆਂ ਤੇ ਸਾਡੇ ਕੰਮ 'ਚ ਰੋਕ ਪਾ ਤੀ ਇਹਨੇ। ਕਿੱਡੀ ਤੇਜ਼ ਮੀਂਹ ਆਉਂਦਾ, ਹਟਣ ਦਾ ਨਾਂ ਹੀ ਨਹੀਂ ਲੈਣ ਡਿਆ ਤੇ ਉਹ ਸਾਹਮਣੇ ਵੀ ਇੰਡੀਆ ਗੇਟ ਦਿਖਦਾ ਹੀ ਨਹੀਂ ਆ। ਅਸੀਂ ਤੇ ਭਿੱਜਣਾ ਭਿੱਜਣਾ ਹੀ, ਨਾਲ ਸਾਡੇ ਆ ਵੀ ਭਿੱਜਣ ਡਿਆ। ਓਕੇ ਰਿਪੋਰਟ ਹੋਈ, ਪਰ ਮੀਂਹ ਨੇ ਕੰਮ ਖਰਾਬ ਕਰ ਦੇਣਾ ਹੋਵੇ।
ਵਾਹ, ਇੱਧਰ ਮੀਂਹ ਪੈਣ ਡਿਆ ਵਾ ਤੇ ਸਾਹਮਣੇ ਲੱਗਾ ਬਨ ਛੋਲੇ ਵਾਲਾ। ਜੀ ਤੇ ਬੜਾ ਕਰਨਾ, ਪਰ ਜਾਈਏ ਕਿੱਦਾਂ, ਮੀਂਹ ਬੜਾ ਤੇਜ਼ ਪੈਣ ਡਿਆ ਵਾ।
ਬੂਟ ਗਿੱਲੇ ਹੋਏ ਨੇ ਪੂਰਾ।
ਬੂਟ ਸਾਰੇ ਗਿੱਲੇ ਹੋਏ ਨੇ ਸਾਰਿਆਂ ਦੇ। ਉਤੋਂ ਬਾਂਹ ਨਾ ਖਿਲਾਰੀ ਉਹ ਬੰਦੇ ਨੇ, ਬਨ ਛੋਲੇ ਵਾਲੇ ਨੇ। ਉੱਥੇ ਸਾਨੂੰ ਖਲੋਤੇ ਨੂੰ ਅੱਧਾ ਘੰਟਾ ਹੋ ਗਿਆ ਸੀ, ਮੀਂਹ ਹਟਣ ਦਾ ਨਾਂ ਹੀ ਨਹੀਂ ਲੈਣ ਡਿਆ ਸੀ। ਤੇ ਅਸੀਂ ਮੀਂਹ ਵਰਦੇ 'ਚ ਆ ਗਏ ਆ ਤੇ ਸਾਡਾ ਬੁਲਟ ਦਾ ਕੰਮ ਹੋ ਚੁੱਕਿਆ ਆ। ਇੱਧਰ ਸਾਰੇ ਅਸੀਂ ਸਾਰਾ ਭਿੱਜ ਭੁੱਜ ਗਏ, ਬੂਟ ਬਾਟ, ਸ਼ਰਟ। ਮੀਂਹ, ਪਾਣੀ ਕਿੰਨਾ ਭਰ ਭੁਰ ਗਿਆ ਇੱਥੇ ਸਾਰਾ ਹੀ। ਸਾਰਾ ਮਜ਼ਾ ਹੀ ਕਿਰਕਿਰਾ ਕਰਤਾ ਇਹਨੇ ਮੀਂਹ ਨੇ ਸਾਡਾ। ਦੋ ਤਿੰਨ ਦਿਨ ਹੋ ਗਏ ਮੀਂਹ ਪਿਆ ਨਹੀਂ ਆ ਤੇ ਅੱਜ ਜਿੱਦਣ ਕੰਮ ਕਰਾਇਆ ਨਾਲੇ ਮੀਂਹ ਪੈ ਗਿਆ। ਪੈ ਗਈ ਵੀਰ ਜੀ, ਪੈਂਦੀ ਆ।
ਸੜਕਾਂ ਤੇ ਪਾਣੀ ਭਰਿਆ, ਦਿਖਾਓ।
ਆਹ ਵੇ, ਉਹੀ ਵਿਖਾਉਣ ਡਿਆ ਸਾਰਾ, ਸਾਰਾ ਵਿਖਾਉਣ ਡਿਆ ਭਰਾਵਾ ਮੈਂ। ਇੱਥੇ ਹੀ ਕੰਮ ਕਰਾਉਂਦੇ ਸੀ ਤੇ ਸਾਡੇ ਆ ਗਏ ਚਾਚਾ ਜੀ। ਕੀ ਹਾਲ ਜੇ ਚਾਚਾ ਜੀ? ਵਾਹ, ਵਧੀਆ ਜੀ। ਆਹ ਕਰਾ ਤਾ, ਮੀਂਹ ਪਵਾ ਤਾ ਜੇ, ਮੀਂਹ ਪਵਾ ਤਾ ਜੇ। ਸਾਰਾ ਕੰਮ ਹੀ ਖਰਾਬ ਹੋ ਗਿਆ ਤੇ ਅੱਜ ਦਾ।
ਮੀਂਹ ਬੜਾ ਆਇਆ, ਅੱਧਾ ਘੰਟਾ।
ਅੱਜ ਦੇ ਹਲੇ ਦੋ ਤਿੰਨ ਕੰਮ ਹੋਰ ਪਏ ਸਾਡੇ ਪਏ ਕਰਾਉਣੇ ਸੀ, ਪਰ ਮੀਂਹ ਨੇ ਕੰਮ ਖਰਾਬ ਕਰਾ ਤਾ ਵਾ। ਹੁਣ ਵੀਰ ਕਹਿੰਦਾ ਕੱਲ੍ਹ ਜਾਂ ਪਰਸੋਂ ਆਇਓ ਜਦੋਂ ਤੁਹਾਡਾ ਟਾਈਮ ਲੱਗੂਗਾ। ਮਾਹੀ ਤੇ ਇੱਕ ਟਾਈਮ ਲੱਗਦਾ ਸਾਡਾ। ਬਾਕੀ ਵੇਖਦੇ ਹੁਣ ਕਦੋਂ ਟਾਈਮ ਲੱਗਦਾ ਸਾਡਾ ਹੁਣ।
ਹੈਂ? ਕੀ ਕਰਨ ਜਾਣਾ? ਮਾਸੀ ਘਰੇ ਜਾਣਾ ਹੈ। ਖੰਡ ਵਾਲੇ? ਖੰਡ ਵਾਲੇ ਕਿਹੜੀ ਮਾਸੀ? ਨਹੀਂ, ਖੰਡ ਵਾਲੇ ਇੱਥੇ।
ਪਾਣੀ ਭਾਵੇਂ ਪੈ ਜਿੰਨਾ ਮਰਜ਼ੀ, ਸਟਾਰਟ ਇਹਨੇ ਹੋ ਜਾਣਾ, ਪਰ ਫਿਰ ਵੀ ਨਹੀਂ ਤੇ ਝੋਟਾ ਕਹਿੰਦੇ ਇਹਨੂੰ, ਝੋਟਾ। ਹਾਂ, ਇੱਧਰ, ਇੱਧਰ। ਚੱਲੀਏ, ਚੱਲੀਏ ਓਏ। ਚਲੋ ਠੀਕ ਹੈ ਜੀ, ਮਿਲਦੇ ਆ ਫੇਰ ਆਪਾਂ। ਪਾਣੀ ਕੱਢਣ ਡਿਆ।
ਆ ਨਰਮ ਹੋ ਗਿਆ।
ਹਾਂ। ਇੱਧਰ ਤੇ ਕੰਮ ਜ਼ਿਆਦਾ ਹੀ ਖਰਾਬ ਹੋਇਆ ਪਿਆ ਤੇ ਸਾਰੀ ਸੜਕ ਹੀ ਭਰੀ, ਜੀਟੀ ਰੋਡ ਮੇਨ।
ਜਾਮ ਵੇਖ ਲਓ, ਮੀਂਹ ਨਾਲ ਕਿੰਨਾ ਲੱਗ ਗਿਆ ਜਾਮ। ਉਹ ਦੂਰ ਦੂਰ ਤੱਕ ਜਾਮ ਹੀ ਆ। ਇੱਧਰ ਡੁੱਬ ਗਿਆ ਸਲੈਂਸਰ ਸਾਡਾ। ਅਸੀਂ ਆ ਗਏ ਨਾਰਾਇਣਗੜ੍ਹ ਚੌਂਕ। ਆਹ ਸਾਡਾ ਜ਼ਿਆਦਾ ਹੀ ਭਰਿਆ ਪਾਣੀ। ਆਉਣ ਦੀ ਲੈ ਜਾ ਫੋਟੋ।
ਓਏ, ਉਹ ਖਾਲੇ ਨਜ਼ਾਰੇ ਲੈਣ ਡਏ ਓਏ। ਨਜ਼ਾਰੇ ਲੈਣ ਡਏ ਓਏ।
ਆ ਬੁਲਟ ਡੁੱਬ ਗਿਆ ਸਾਰਾ ਇੱਧਰ।
ਐਂਡੇ ਮਾਮਾ ਸਾਲਾ।
ਆ ਜਾਓ ਜੀ।
ਆਈਏ। ਓ ਮਾਮਾ ਜੀ, ਨੰਨਾ ਪਾਣੀ ਹੋ।
ਲੇਟ ਹੋ ਗਏ ਜੇ।
ਹੋਰ ਫਿਰ ਪਾਣੀ ਬੜਾ ਲੇਟ ਹੋ ਗਿਆ ਵਾ।
ਠੀਕ ਠਾਕ ਜੇ ਬਾਈ ਜੀ?
ਅੱਧਾ ਬੁਲਟ ਡੁੱਬ ਗਿਆ ਨਾਲ
ਸਾਰਾ ਡੁੱਬਣ ਡਿਆ ਵਾ। ਠੀਕ ਹੈ ਜੀ, ਅੱਜ ਦਾ ਵਲੋਗ ਅਸੀਂ ਇੱਥੇ ਕਰਦੇ ਹਾਂ ਸਮਾਪਤ। ਤੇ ਕੀ ਤੁਹਾਨੂੰ ਚੰਗਾ ਲੱਗਾ, ਕੀ ਤੁਹਾਨੂੰ ਮਾੜਾ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਤੁਹਾਨੂੰ ਮਿਲਦੇ ਹਾਂ ਅਗਲੇ ਵਲੋਗ 'ਚ।